ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਤੁਹਾਡੇ ਆਪਣੇ ਚੈਨਲ sandhu badarpuria dairy farming ਵਿੱਚ। ਆਸ ਕਰਦੇ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ, ਫਰਜ਼ ਸਮਝ ਕੇ। ਧੰਨਵਾਦ ਵੀਡੀਓ ਵੇਖਣ ਲਈ, ਦੱਬ ਕੇ ਸ਼ੇਅਰ ਕਰ ਦਿਆ ਕਰੋ, ਹੋਰ ਵੀ ਕਿਸੇ ਦਾ ਫਾਇਦਾ ਹੋ ਜਾਂਦਾ ਹੈ। ਅੱਜ ਦੀ ਆਪਣੀ ਖਾਸ ਵਿਜ਼ਿਟ ਪਿੰਡ ਠੱਠੀਆਂ ਮਹੰਤਾਂ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ, ਤਹਿਸੀਲ ਵੀ ਤਰਨਤਾਰਨ ਸਾਹਿਬ ਪੈਂਦੀ ਆ। ਅਰਸ਼ ਦੇ ਫਾਰਮ ਤੇ ਪਹੁੰਚੇ ਆ, ਇੱਕ ਹੀ ਵੈੜ ਰਹਿ ਗਈ ਸੱਜਣੋ ਤਿਆਰੀ ਤੇ, ਬਿਲਕੁਲ HF cross ਦੇ ਅੰਗ ਦੇ ਵਿੱਚ ਆ। ਵੈੜ ਬੜੀ ਆ ਬਿਊਟੀ ਵਾਲੀ ਆ ਸੱਜਣੋ, ਥਣ ਥੁਣ ਬੜਾ ਸੋਹਣਾ ਲੱਗਾ ਮੱਝਾਂ ਵਾਲਾ। ਕਰਦੇ ਆ ਗੱਲਬਾਤ, ਜਾਇਜ਼ ਕੀਮਤ ਵਿੱਚ ਕਰਾਉਂਦੇ ਤੁਹਾਨੂੰ ਖਰੀਦਦਾਰੀ, ਫਰਜ਼ ਸਮਝ ਕੇ ਜੁੜੇ ਰਹੋ ਜੀ ਐਂਡ ਤੱਕ।
ਠੰਡੀ ਬਹੁਤ।
ਬਾਈ ਅਰਸ਼ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸੰਧੂ ਸਾਹਿਬ, ਸਤਿ ਸ਼੍ਰੀ ਅਕਾਲ।
ਕਿੱਦਾਂ ਭਰਾ?
ਵਧੀਆ, ਠੀਕ ਠਾਕ, ਤੁਸੀਂ ਦੱਸੋ ਜੀ।
ਛੱਡਦੇ ਹੁਣ ਝੜੀਆਂ?
ਨਹੀਂ, ਰੱਬ ਨੇ ਢਾਉਣੀਆਂ ਜੀ।
ਤੇਰੀ ਨਹੀਂ ਮੰਨਦਾ ਰੱਬ?
ਨਹੀਂ ਨਹੀਂ, ਮੇਰੀ ਕਿੱਥੇ ਮੰਨਦਾ, ਤਾਂ ਹੀ ਇੱਥੇ ਲਿਆਂਦੀ।
ਕਿਉਂ?
ਮੇਰੀ ਮੰਨਦਾ ਵੀ ਨਹੀਂ ਤੇ ਉੱਥੇ ਨਾ ਪਾਉਂਦੇ।
ਭਾਪੇ ਦੀ ਨਹੀਂ ਮੰਨਦਾ ਤੇਰੇ ਦੀ?
ਨਹੀਂ ਨਹੀਂ, ਭਾਪੇ ਦੀ ਨਹੀਂ ਮੰਨਦਾ।
ਲੈ, ਸਾਡੀ ਮੰਨਣੀ ਚਾਹੀਦੀ ਯਾਰ ਰੱਬ ਨੂੰ।
ਆਹੋ, ਪਾਪਾ ਮੰਨਣੀ ਚਾਹੀਦੀ।
ਹੈਂ, ਚਾਹੇ ਤੇਰੀ ਮੰਨ ਲੈ ਚਾਹੇ ਭਾਪੇ ਦੀ, ਤੇ ਬੜੀਆਂ ਝੜੀਆਂ ਝੁੜੀਆਂ ਲਾਈ ਬੈਠੇ ਜੀ।
ਝੜੀਆਂ ਤੁਸੀਂ ਲਵਾਈ ਜਾਂਦੇ ਜੀ।
ਚਲੋ ਸ਼ੁਕਰ ਆ। ਐਡਰੈਸ ਕਰੀਏ ਨੋਟ।
ਪਿੰਡ ਠੱਠੀਆਂ ਮਹੰਤਾਂ ਜੀ, ਜ਼ਿਲ੍ਹਾ ਵੀ ਤਰਨਤਾਰਨ, ਤਹਿਸੀਲ ਵੀ ਤਰਨਤਾਰਨ। ਫੋਨ ਨੰਬਰ 9816959717, 9816959717 ਜੀ।
ਠੀਕ ਆ।
ਹਾਂਜੀ ਵੀ ਦੂਜਾ ਸੂਆ, ਮੂੰਹ ਛਿੱਗੀ ਆਈ, ਛੇ ਦੰਦ ਆ ਬੱਚੀ।
ਤੇ ਕਿੰਨਵਾਂ ਸੂਆ ਆ ਗਈ ਬਾਈ? 6 ਦੰਦ ਹੋ ਗਿਆ ਨਾ।
ਹਾਂਜੀ
ਬਾਕੀ ਕਾਫੀ ਬਹਾਨੇ ਚ ਢਿੱਲ ਢੁੱਲ।
ਜੀ, ਬਹੁਤ ਜ਼ਿਆਦੀ। ਵੇਖੋ ਬੱਚੀ, ਭਾਵੇਂ ਥੱਲੇ ਦੀ ਲੰਘੀ ਜਾਓ ਸੰਧੂ ਸਾਹਿਬ।
ਕਿਆ ਬਾਤ ਹੈ ਨਾ, ਢਿੱਲ ਕਾਫੀ ਪਈ।
ਬੱਚੀ ਬਣੂ ਬਣੂ ਬਹੁਤ ਸੰਧੂ ਸਾਹਿਬ, ਢਿੱਲਾ ਢੁੱਲਾ ਵੇਖੋ, ਵੇਖੋ ਫਾੜੀ ਜਿਹੜਾ ਚੱਡਾ ਹੀ ਸੰਧੂ ਸਾਹਿਬ।
ਵਾਕਈ ਚੀਜ਼ ਸੋਹਣੀ। ਅਰਸ਼ ਕੱਢ ਦੇ ਬਾਹਰ ਨੂੰ, ਗੇੜਾ ਗੋੜਾ ਇਹਦਾ ਦਵਾਈਏ ਤੇ ਵਿਖਾਈਏ। ਕੱਦ ਕੁੱਦ ਚੰਗਾ ਸੱਜਣੋ, ਵੱਛੀ ਚੰਗੀ।
ਧਲਿਆਰੇ ਤੋਂ ਮਾੜੀ ਗੋਲ ਕਰਦੀ ਬੱਚੀ, ਫਾਰਮ ਚ ਲਈ ਸੀ ਧਲਿਆਰੇ ਤੋਂ ਗੋਲ।
ਠੀਕ ਆ, ਲਓ ਜੀ,
ਠੇਕੀ ਮਾੜੀ ਹੋਈ
ਚਲੋ ਜੀ, ਕਿਉਂਕਿ ਜਦੋਂ ਪਸ਼ੂ ਮੋਹਰੀ ਮਾਰੀ ਪਾਇਆ ਥੋੜਾ ਜਿਹਾ ਕਰਦਾ ਸੱਜਣੋ।
ਸੰਗਲ ਤੇ ਲੱਗੀ ਬੱਚੀ ਖੁੱਲੀ ਰਹੀ,
ਓਕੇ, ਇਹਨੂੰ ਤੋਰ ਦੇ ਭਰਾ।
ਐਵੇਂ ਤੇ ਜਾਊ ਭੱਜੀ।
ਹੂੰ ਹੂੰ ਕਿਆ ਬਾਤ ਹੈ, ਵੱਛੀ ਸੋਹਣੀ ਸੱਜਣੋ, ਪੂਰੀ ਰਾਜੀ ਬਾਜੀ ਆ, ਬਦਾਮ ਦੀ ਗਿਰੀ ਵਰਗੀ ਨਿੱਗਰ ਹੈ ਜਿੰਨੀ ਵੀ ਹੈਗੀ ਕਰਮਾਂ ਵਾਲੀ।
ਤੁਹਾਨੂੰ ਪਤਾ ਬ੍ਰਾਂਡ ਹੀ ਪਾਈ ਆ ਸੰਧੂ ਸਾਹਿਬ ਜਦੋਂ ਪਾਈ ਗੱਡੀਆਂ।
ਨਹੀਂ ਬ੍ਰਾਂਡ ਹੀ ਆ, ਚੀਜ਼ ਸੋਹਣੀ ਤੇਰੀ ਤੇ ਭਾਅ ਵੀ ਸੋਹਣਾ ਜਾਇਜ਼ ਹੀ ਹੋਊਗਾ। ਲਓ ਜੀ, ਕਿਆ ਬਾਤ ਹੈ, ਕੱਦ ਕਾਠ ਚੰਗੇ ਵੱਡੇ ਢਾਂਚੇ ਜਿਹਾ ਤੇ ਕੀਮਤ ਨਾਰਮਲ ਜੀ ਬਾਈ ਕਰਦੇ, 100 ਦੀਆਂ ਝੜੀਆਂ ਹੀ ਲਾ ਦੇ।
ਸੰਧੂ ਸਾਹਿਬ ਦੇ ਦਈਏ 70,000 ਦੀ, ਦੇ ਦਈਏ 70,000 ਦੀ।
ਹੈਂ, ਫਰਜ਼ ਤੇ ਸਮਝਦਾ ਜਿੱਦਾਂ ਗੱਲ ਤੇ ਤੁਹਾਡੀ ਸਹੀ ਆ।
ਹੈਂ, ਜਿਹੜੇ ਹੁੰਦਾ ਸਿਆਲ ਸ਼ਾਹੀ 75,000 ਦੀ ਵਿਕਦੀ ਬੱਚੀ, ਹੁਣ ਹੈਗੀ ਗਰਮੀ।
ਜੈਸ ਹਾਂ
ਸੰਧੂ ਸਾਹਿਬ ਅੱਜ ਤੁਸੀਂ ਦੱਸ ਦਿਓ ਕਿੰਨੇ ਦੇ ਦਈਏ ਬੱਚੀ।
ਲਾ ਦੇ 100 ਦੀਆਂ ਝੜੀਆਂ ਯਾਦ ਕਰਨ।
ਨਹੀਂ, ਤੁਸੀਂ ਦੱਸਣਾ
ਅਰਸ਼ ਦੇ ਫਾਰਮ ਤੇ ਜਾਣਾ, ਭੱਜ ਭੱਜ ਆਉਣ।
ਹੈ। ਇਹ ਕਰਮ ਵਾਲੀ ਜਾਊ ਪਹਿਲੇ ਫੋਨ ਤੇ, ਅੱਜ ਉਹ ਮੁੱਲ ਕਰਨਾ ਜਿਹੜੀ ਪਹਿਲੇ ਫੋਨ ਤੇ ਜਾ।
ਠੀਕ ਆ,
ਅੱਜ ਕੋਈ 60 ਨਹੀਂ, ਕੋਈ 65 ਨਹੀਂ, ਕੋਈ 70 ਨਹੀਂ, ਕੋਈ 55 ਨਹੀਂ, ਇਹ 54,000 ਚ 200 ਕਿਲੋਮੀਟਰ ਪਹੁੰਚ ਫ੍ਰੀ।
ਕੋਈ 55 ਨਹੀਂ, 54,000 ਚ ਵਾਹ ਵਾਹ ਵਾਹ,
200 ਕਿਲੋਮੀਟਰ ਪਹੁੰਚ ਫ੍ਰੀ। ਕੋਈ ਐਨੂੰ ਲੈ ਜੇ, ਕੋਈ ਐਨੂੰ ਲੈ ਜੇ, ਕੋਈ ਐਨੂੰ ਲੈ ਜੇ, ਕੋਈ ਐਨੂੰ ਲੈ ਜੇ।
ਕੀ ਬਾਤ ਹੈ, ਫੁੱਲ ਆਫਰਾਂ ਸੱਜਣੋ 54,000 ਵਿੱਚ।
ਹਾਂਜੀ, ਫੁੱਲ ਆਫਰ ਜੀ। ਪਰ ਮਾਨਤਾਨ ਇਹ ਨਹੀਂ ਵੀ ਮੁੜ ਕੇ ਕੋਈ ਆਖੇ 53 ਲੈ ਲਾ, 54,000 ਚ।
ਓਕੇ, 54,000 ਦੇ ਵਿੱਚ 200 ਕਿਲੋਮੀਟਰ ਪਹੁੰਚ ਫ੍ਰੀ।
ਹਾਂਜੀ ਹਾਂਜੀ, 6 ਦੰਦ ਸੰਧੂ ਸਾਹਿਬ ਅਜੇ ਮੂੰਹ ਚੋਂ ਜੀ।
ਵੈੜ ਚੰਗੀ, ਆਪਣੀ ਖਰੀਦਦਾਰੀ ਕਰਿਓ। 6 ਦੰਦ ਹੋ ਗਈ ਨਾ, ਠੀਕ ਆ।
ਹਾਂਜੀ, ਆ ਮਾੜੀ ਕੁ ਮੋਹਰੀ ਦਾ ਕਰਕੇ ਕਰਦੀ ਵੱਛੀ ਖੁੱਲੀ ਲਈ, ਸੱਚੀ ਫਾਰਮੀ ਲਈ ਸੰਧੂ ਸਾਹਿਬ। ਵੇਖੋ ਗੁੱਲ ਗੱਲ ਵੇਖੋ ਵੱਛੀ
ਵੱਛੀ ਸੋਹਣੀ, ਗੁੱਲ ਵਧੀਆ ਹਨਾ, ਓਕੇ ਰਿਪੋਰਟ।
ਮਾਲ ਕਹਿੰਦੇ 20 ਕਿਲੋ ਦੁੱਧ ਭਰਿਆ ਪਹਿਲੇ ਸੂਏ ਹੀ ਨੇ।
ਠੀਕ ਹੈ ਸੱਜਣੋ, ਖਰੀਦਦਾਰੀ ਕਰਿਓ ਜਰੂਰ।
ਹਾਂਜੀ, ਪਰ ਵੱਛੀ ਬਣੂ ਬਹੁਤ ਸੰਧੂ ਸਾਹਿਬ।
ਵੱਛੀ ਸੋਹਣੀ ਆ, ਤੁਹਾਡੇ ਮਤਲਬ ਦੀ ਆ, ਜਿੰਦ ਜਾਨ ਵਾਲੀ ਆ, ਨਾੜਾਂ ਨੂੜਾਂ ਬੜੀਆਂ ਚਮਕਦੀਆਂ, ਫੇਸ ਕੁਆਲਿਟੀ ਬੜੀ ਸੋਹਣੀ ਆ ਵੈੜ ਦੀ, ਤੁਸੀਂ ਵੇਖ ਸਕਦੇ, ਬਿਊਟੀ ਬੜੀ ਸੋਹਣੀ ਕਰਮਾਂ ਵਾਲੀ ਦੀ। ਮਿਲਦੇ ਆ ਅਗਲੀ ਵੀਡੀਓ ਦੇ ਨਾਲ, ਰੱਬ ਰਾਖਾ ਜੀ, ਸਤਿ ਸ਼੍ਰੀ ਅਕਾਲ।